ਕਿੱਥੋਂ ਆਏ?
ਅਸੀਂ ਗੁਰਦਾਸਪੁਰ।
ਕਿਵੇਂ ਲੱਗ ਰਿਹਾ? ਹੋਊ ਮਸਲਾ ਹੱਲ ਕੋਈ?
ਲੱਗਣਾ ਕੀ ਹੈ ਪੁੱਤਰਾ, ਤੁਸੀਂ ਆਪ ਹੀ ਵੇਖ ਰਹੇ ਹੋ, ਮਾਹੌਲ ਤੇ ਬਹੁਤ ਮਾੜਾ ਸਰਕਾਰਾਂ ਨੇ ਕਰ ਦਿੱਤਾ ਆ।
ਕੱਲ ਤਾਂ ਬੜੇ ਬੰਬ ਚੱਲੇ ਸੀ।
ਲੋਕਤੰਤਰ ਦਾ ਘਾਣ ਹੋਣ ਡਿਆ ਸਿੱਧਾ ਹੀ। ਹਾਂ, ਲੋਕਾਂ ਦੇ ਉੱਤੇ ਤਸ਼ੱਦਦ ਕਰਨਾ ਸਰਕਾਰਾਂ ਦਾ ਕੰਮ ਨਹੀਂ ਆ।
ਕਿਹੜਾ ਪਿੰਡ ਹੈ ਤੁਹਾਡਾ?
ਸਾਡਾ ਗੁਰਦਾਸਪੁਰ ਦੁੱਗਰੀ।
ਸਾਰੇ ਇੱਕੋ ਪਿੰਡ ਹੈ?
ਹਾਂਜੀ, ਆਪਣੇ ਹੀ ਆ ਸਾਰੇ, ਸਾਡੇ ਆਪਣੇ ਹੀ ਲਾ ਲਓ ਤੁਸੀਂ ਐਵੇਂ ਹੀ।
ਪਹਿਲਾਂ ਦਿੱਲੀ ਵੀ ਗਏ ਸੀ?
ਹਾਂਜੀ।
ਦਿੱਲੀ?
ਹਾਂ, ਦਿੱਲੀ ਗਏ।
ਪਹਿਲਾਂ ਦਿੱਲੀ ਜਾਏ ਪਿਛਲੇ ਵਾਰੀ?
ਇਹ ਦੁਬਾਰਾ ਦੂਜਾ ਹਿੱਸਾ ਸਾਡਾ ਹੋ ਗਿਆ ਫੇਰ ਸੰਘਰਸ਼ ਦਾ, ਤੇ ਸਰਕਾਰਾਂ ਸ਼ਾਇਦ ਕੀ ਪਤਾ ਸਾਨੂੰ ਕੋਈ ਹੱਲ ਦਿੰਦੀਆਂ ਜਾਂ ਨਹੀਂ ਦਿੰਦੀਆਂ, ਤੇ ਸੜਕਾਂ ਤੇ ਰੋਲਣ ਡੀਆਂ ਨੇ। ਤੇ ਸਰਕਾਰ ਤੋਂ ਹਿਸਾਬ ਲਾਓ ਵੀ ਦਿੱਲੀ ਵੀ ਸਾਡੀ ਆ ਤੇ ਹਰਿਆਣਾ ਵੀ ਆਪਣਾ ਵਾ ਤੇ ਪੰਜਾਬ ਵੀ ਆਪਣਾ ਆ, ਤੇ ਸੜਕ ਪਤਾ ਨਹੀਂ ਕਿਉਂ ਰੋਕੀ ਆ। ਸਾਡੇ ਉੱਤੇ ਕੀ ਡਰ ਖਤਰਾ ਪਿਆ ਕਿ ਅਸੀਂ ਆਪਣੇ ਟਰਾਲੀਆਂ ਦੇ ਵਿੱਚ ਰਾਸ਼ਨ ਲੈ ਕੇ ਆਏ ਆ, ਜਾਂ ਅਸੀਂ ਸਾਡੇ ਕੋਲ ਡੰਡਾ ਵਾ ਤੇ ਝੰਡਾ ਆ, ਸਾਡੇ ਕੋਲ ਕੁਝ ਵੀ ਨਹੀਂ ਆ। ਤੇ ਲੇਕਿਨ ਸਾਡੇ ਉੱਤੇ ਬਹੁਤ ਤਸ਼ੱਦਦ ਹੋ ਰਿਹਾ, ਬੰਬ ਚੱਲ ਰਹੇ ਨੇ ਗੈਸ ਦੇ, ਬਹੁਤ ਮਾੜੀ ਹਾਲਾਤ ਹੋ ਰਹੀ ਸਾਡੇ ਕਿਸਾਨਾਂ ਵੀਰਾਂ ਦੀ। ਸਾਨੂੰ ਘਰਾਂ ਵਿੱਚ ਵੀ ਮਾਰਨਾ ਚਾਹੁੰਦੇ ਨੇ ਕਿਸਾਨਾਂ ਨੂੰ, ਤੇ ਸਾਨੂੰ ਸੜਕਾਂ ਤੇ ਵੀ ਮਾਰਦੇ ਨੇ।
ਬਿਲਕੁਲ।
ਸਾਡਾ ਹੱਲ ਕੋਈ ਕਰਦੀ ਨਹੀਂ ਸਰਕਾਰ। ਅਸੀਂ ਦੁਖੀ ਹੋ ਕੇ ਸੜਕਾਂ ਤੇ ਆਉਂਦੇ, ਅਸੀਂ ਸੁਖੀ ਹੋ ਕੇ ਸੜਕਾਂ ਤੇ ਨਹੀਂ ਆਉਂਦੇ।
ਹੁਣ ਅੱਗੇ ਅੱਗੇ ਚੱਲਿਓ?
ਐਦਾਂ ਅਸੀਂ ਫੇਰੇ ਮਾਰਦੇ ਰਹਿੰਦੇ ਹਾਂ, ਕਿਉਂਕਿ ਸਾਡੇ ਬੱਚੇ ਅੱਗੇ ਬੈਠੇ ਆ, ਪਤਾ ਨਹੀਂ ਕਿਹੜੇ ਵੇਲੇ ਐਕਸ਼ਨ ਹੋਇਆ ਤੇ ਇਹਨਾਂ ਨੇ ਸਾਡੇ ਉੱਤੇ ਬੰਬ ਬਣਾਉਣੇ ਸਾਡੇ ਬੱਚਿਆਂ ਤੇ ਸ਼ੁਰੂ ਕਰ ਦੇਣੇ ਨੇ। ਤੇ ਸਰਕਾਰਾਂ ਤੋਂ ਅਸੀਂ ਇਹੀ ਕਹਿੰਦੇ ਆ ਕਿ ਜੋ ਅਸੀਂ ਸਾਡੇ ਨਾਲ ਵਾਅਦੇ ਕੀਤੇ ਨੇ, ਸਾਡੀਆਂ ਫਸਲਾਂ ਦੀਆਂ ਸਾਨੂੰ ਪੱਕੀਆਂ ਗਰੰਟੀਆਂ ਮੁੱਲ ਦੇ ਦੇਣ, ਤੇ ਸਾਡੇ ਜਿਹੜੇ ਲਖੀਮਪੁਰ ਖੀਰੀ ਵਾਲੇ ਜਿਹੜੇ ਸ਼ਹੀਦ ਹੋਏ ਨੇ ਕਿਸਾਨ, ਉਹਨਾਂ ਦਾ ਵੀ ਸਾਨੂੰ ਕੋਈ ਹੱਲ ਦੇ ਦੇਣ, ਉਹਨਾਂ ਨਾਲ ਕੋਈ ਅਜੇ ਤੱਕ ਇਨਸਾਫ ਨਹੀਂ ਹੋਇਆ। ਤੇ ਤੀਸਰੀ ਗੱਲ ਇਹ ਆ ਕਿ ਜਿਹੜੇ ਸਾਡੇ ਕਿਸਾਨਾਂ ਦੇ ਉੱਤੇ ਇਹਨਾਂ ਪਰਚੇ ਕੀਤੇ ਦਿੱਲੀ ਪਿਛਲੇ ਸੰਘਰਸ਼ ਵਿੱਚ, ਅਜੇ ਤੱਕ ਇਹਨਾਂ ਉਹ ਵੀ ਸਾਡੇ ਕੋਈ ਹੱਲ ਨਹੀਂ ਕੀਤੇ। ਚੌਥੀ ਗੱਲ ਇਹ, ਕਿਸਾਨਾਂ ਦੇ ਕਰਜ਼ੇ ਮਾਫ ਦੀ ਇਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਨੇ, ਲੇਕਿਨ ਸਰਕਾਰਾਂ ਸਾਨੂੰ ਕੁਝ ਵੀ ਨਹੀਂ ਦੇ ਰਹੀਆਂ। ਪਤਾ ਨਹੀਂ ਸਾਡੇ ਨਾਲ ਮਤਰੇਈ ਮਾਂ ਵਾਲਾ ਇਨਸਾਫ ਕਿਉਂ ਕਰਦੀਆਂ ਨੇ ਸਾਡੇ ਨਾਲ, ਕੀ ਇਹਨਾਂ ਨਾਲ ਕੋਈ ਮਤਲਬ ਸਾਡੇ ਨਾਲ ਵੈਰ ਆ। ਵੋਟਾਂ ਅਸੀਂ ਪਾਉਂਦੇ ਆ, ਬਣਾਉਂਦੇ ਅਸੀਂ ਆ ਇਹਨਾਂ ਨੂੰ, ਸਭ ਕੁਝ ਲੋਕਾਂ ਦਾ ਆ, ਤੇ ਲੋਕਾਂ ਨੂੰ ਪਤਾ ਨਹੀਂ ਕਿਉਂ ਇਹ ਦੁਖੀ ਕਰਦੇ ਨੇ।
ਸਹੀ ਹੈ।
ਆਹੋ, ਇਹ ਸਰਕਾਰਾਂ ਸਾਡੇ ਉੱਤੇ ਬਹੁਤ ਹੀ ਜ਼ਿਆਦਾ ਤਸ਼ੱਦਦ ਕਰ ਰਹੀਆਂ ਨੇ। ਤੇ ਪੰਜਾਬ ਸਰਕਾਰ ਦਾ ਵੇਖ ਲਓ, ਮੁੱਖ ਮੰਤਰੀ ਉਹਨੂੰ ਵੀ ਅਸੀਂ ਆਪ ਬਣਾਇਆ ਵਾ, ਤੇ ਉਹ ਕਹਿਣ ਦੇ ਨੇ ਕਿ ਆ ਜਿਹੜਾ ਘੱਗਰ ਦਰਿਆ ਉਹਦੇ ਵਿੱਚ ਪਾਣੀ ਉਹਨੇ ਛੱਡਿਆ ਆ ਕਿ ਲੋਕ ਜਿਹੜੇ ਆ ਘੱਗਰ ਦਰਿਆ ਦੇ ਵਿੱਚੋਂ ਦੀ ਲੰਘ ਕੇ ਪਾਰ ਨਾ ਚੱਲ ਜਾਣ। ਤੇ ਇਹਦੇ ਵਾਸਤੇ ਵੀ ਮਾੜੀ ਗੱਲ ਆ, ਇਹਨੂੰ ਸਾਡੀ ਗੱਲ ਕਰਨੀ ਚਾਹੀਦੀ ਹੈ ਪੰਜਾਬ ਸਰਕਾਰ ਨੂੰ। ਅਸੀਂ ਵੋਟਾਂ ਦੇ ਕੇ ਤੇ ਇਹਨੂੰ ਟੋਟਲੀ ਵੋਟਾਂ ਦੇ ਕੇ ਇਹਨੂੰ ਪੂਰਾ ਮਤਦਾਨ ਦੇ ਕੇ ਇਹਨੂੰ ਅਸੀਂ ਬਣਾਇਆ ਸੀ, ਲੇਕਿਨ ਇਹਦੇ ਵੱਲੋਂ ਵੀ ਸਾਨੂੰ ਕੋਈ ਇਨਸਾਫ ਨਹੀਂ, ਕਿਉਂਕਿ ਇਹਦਾ ਹੱਕ ਬਣਦਾ ਜਾ ਕੇ ਮੋਦੀ ਸਰਕਾਰ ਦੇ ਨਾਲ ਉੱਥੇ ਕੇਂਦਰ ਸਰਕਾਰ ਦੇ ਵਿੱਚ ਬਹਿ ਕੇ ਤੇ ਆਪਣੀ ਗੱਲ ਰੱਖੇ ਕਿ ਪੰਜਾਬ ਦੇ ਲੋਕਾਂ ਦੇ ਨਾਲ ਇਦਾਂ ਦਾ ਤਸ਼ੱਦਦ ਨਾ ਕਰੋ, ਹਰਿਆਣਾ ਸਰਕਾਰ ਦੇ ਨਾਲ ਗੱਲ ਕਰੇ। ਇਹ ਬੈਰੀਕੇਡ ਕਿਉਂ ਲਾਏ ਇਹਨਾਂ ਨੇ?
ਸਾਡੇ ਪੈਸੇ, ਸਾਡੀਆਂ ਸੜਕਾਂ ਤੇ ਸਾਡੇ ਪੈਸਿਆਂ ਦੇ ਉੱਥੇ ਬੈਰੀਕੇਡ ਬਣਾ ਕੇ ਸਾਡੇ ਲੋਕਾਂ ਦਾ ਲਹੂ ਚੂਸ ਕੇ ਤੇ ਇਹ ਜਿਹੜੇ ਮੁੱਖ ਮੰਤਰੀ ਨੇ ਪੈਸੇ ਇਕੱਠੇ ਕਰਕੇ ਸਾਡੇ ਕੋਲ ਟੋਲ ਟੈਕਸ ਲੈ ਲੈ ਕੇ ਤੇ ਸਾਡੇ ਉੱਤੇ ਬੈਰੀਕੇਡ ਲਾ ਕੇ ਤੇ ਸਾਡੇ ਉੱਤੇ ਗੋਲੇ ਚਲਾਉਣ ਡੇ ਨੇ। ਸਾਡੇ ਪੈਸਿਆਂ ਦੇ ਗੋਲੇ ਲੈ ਕੇ ਸਾਡੇ ਉੱਤੇ ਹੀ ਚਲਾਉਣ ਡੇ ਨੇ। ਬਹੁਤ ਮਾੜੀ ਮੰਦਭਾਗੀ ਗੱਲ ਆ ਇਹ। ਇਹ ਸਰਕਾਰਾਂ ਨੂੰ ਇਦਾਂ ਕਰਨਾ ਨਹੀਂ ਚਾਹੀਦਾ, ਇਨਸਾਫ ਹੋਣਾ ਚਾਹੀਦਾ ਲੋਕਾਂ ਦੇ ਨਾਲ। ਲੇਕਿਨ ਸਾਡੇ ਇਨਸਾਫ ਨਹੀਂ ਹੋ ਰਿਹਾ।
ਠੀਕ ਹੈ ਜੀ।
ਇਨਸਾਫ ਸਾਨੂੰ ਸਰਕਾਰਾਂ ਨੂੰ ਦੇਣਾ ਚਾਹੀਦਾ। ਅਸੀਂ ਉਹਨਾਂ ਦੇ ਨਾਲ, ਆਪਣੇ ਵੀਰਾਂ ਦੇ ਨਾਲ, ਆਪਣੇ ਬੱਚਿਆਂ ਦੇ ਨਾਲ ਇਸੇ ਕਰਕੇ ਆਏ ਆ ਕਿ ਜਿੱਥੇ ਵੀ ਕਿਤੇ ਸਾਡੀ ਲੋੜ ਆ, ਖਾਣਾ ਬਣਾਉਣਾ ਜਾਂ ਕੋਈ ਵੀ ਸਾਡੀ ਜ਼ਰੂਰਤ ਆ, ਅਸੀਂ ਤੁਹਾਡੇ ਨਾਲ ਪੂਰੀ ਤਰ੍ਹਾਂ ਸ਼ਾਮਲ ਹੋਵਾਂਗੇ। ਲੇਕਿਨ ਸਾਡੇ ਬੱਚੇ ਸਾਨੂੰ ਅਜੇ ਅੱਗੇ ਨਹੀਂ ਜਾਣ ਦਿੰਦੇ। ਕਹਿੰਦੇ ਕਿ ਅਜੇ ਅਸੀਂ ਹੈਗੇ ਆ ਮਾਤਾ, ਤੁਸੀਂ ਪਿੱਛੇ ਰਹੋ, ਅਜੇ ਸਾਨੂੰ ਅੱਗੇ ਨਹੀਂ ਜਾਣ ਦਿੰਦੇ।
ਠੀਕ ਹੈ ਜੀ।
ਲੇਕਿਨ ਸਾਡੇ ਬੱਚਿਆਂ ਦੇ ਵਾਸਤੇ ਇਹ ਸਰਕਾਰਾਂ ਨੂੰ ਮੈਂ ਇਹੀ ਹਦਾਇਤ ਦਿੰਦੀ ਆ ਕਿ ਇਦਾਂ ਨਾ ਕਰੋ, ਸਾਡੇ ਉੱਤੇ ਤਸ਼ੱਦਦ ਨਾ ਕਰੋ, ਸਾਡੇ ਬੱਚਿਆਂ ਦੇ ਉੱਤੇ ਇਦਾਂ ਤਸ਼ੱਦਦ ਨਾ ਕਰੋ, ਸਾਨੂੰ ਸੱਟਾਂ ਨਾ ਲਾਓ। ਅਸੀਂ ਗਰੀਬ ਕਿਸਾਨ, ਅਸੀਂ ਤੇ ਅੱਗੇ ਹੜ੍ਹਾਂ ਦੇ ਮਾਰੇ ਤੇ ਕੁਝ ਲੋਕ ਉੱਤੇ ਕੁਦਰਤੀ ਮਾਰ ਦੇ ਮਾਰੇ ਮਾਰੇ ਜਾਂਦੇ ਨੇ, ਸਾਡੀਆਂ ਫਸਲਾਂ ਖਰਾਬ ਹੋ ਜਾਂਦੀਆਂ ਨੇ। ਅਸੀਂ ਪਤਾ ਨਹੀਂ ਕਿਵੇਂ ਨਾ ਕਿਵੇਂ ਗੁਜ਼ਾਰਾ ਕਰਨੇ ਆ ਤੇ ਤੁਸੀਂ ਸਾਡੇ ਉੱਤੇ ਬੰਬ ਗੋਲੇ ਸੁੱਟ ਸੁੱਟ ਕੇ ਤੇ ਸਾਨੂੰ ਸੱਟਾਂ ਲਾ ਲਾ ਕੇ ਤੇ ਸਾਨੂੰ ਹਸਪਤਾਲਾਂ ਦੇ ਵਿੱਚ ਸੁੱਟਣ ਦੇ, ਬਹੁਤ ਹੀ ਮਾੜੀ ਗੱਲ ਆ। ਸਰਕਾਰਾਂ ਨੂੰ ਇਦਾਂ ਨਹੀਂ ਕਰਨਾ ਚਾਹੀਦਾ। ਸਰਕਾਰਾਂ ਨੂੰ ਲੋਕਾਂ ਦਾ ਸੋਚਣਾ ਚਾਹੀਦਾ। ਲੋਕੀ ਸਰਕਾਰਾਂ ਬਣਾਉਂਦੇ ਨੇ, ਅਸੀਂ ਮੋਦੀ ਬਣਾਇਆ, ਸਾਰਿਆਂ ਨੂੰ ਅਸੀਂ ਬਣਾਉਣ ਵਾਲੇ ਆ, ਲੇਕਿਨ ਸਰਕਾਰਾਂ ਕੋਈ ਸਾਡਾ ਹੱਲ ਨਹੀਂ ਸੋਚਣ ਡੀਆਂ। ਸਾਡੀ ਇਹੋ ਗੁਜ਼ਾਰਿਸ਼ ਆ।
ਠੀਕ ਹੈ ਜੀ।
ਅੱਜ ਉਜਾੜਨ ਵਾਲੇ ਵੀ ਕਾਹਲੇ ਹੋਏ ਫਿਰਦੇ ਨੇ। ਆਪਾਂ ਇਹਨੂੰ ਹੱਸਦਾ ਵਸਦਾ ਰੱਖਣਾ ਵਾ ਇਸ ਭਾਈਚਾਰੇ ਨੂੰ। ਆਹ ਜਿਹੜੇ ਅੱਜ ਨੌਜਵਾਨ ਵਾ, ਇਹਨਾਂ ਦਾ
ਲੈ ਵੀ ਖਾਲਸਾਈ ਫੌਜਾਂ ਆ ਗਈਆਂ ਤੇ ਮੈਦਾਨ ਗਰਮ ਹੋ ਰਿਹਾ, ਜੈਕਾਰੇ ਛੱਡੇ ਜਾ ਰਹੇ ਆ।
ਕਿਵੇਂ ਕਹਿ ਦਈਏ ਇਹਨਾਂ ਯੋਧਿਆਂ ਨੂੰ, ਇਹਨਾਂ ਯੋਧਿਆਂ ਨੂੰ ਕਿਵੇਂ ਕਹਿ ਦਈਏ ਉੱਥੇ ਜਾ ਕੇ ਸਿਰ ਮਾਰ ਕੇ ਮਰ ਜਾਓ? ਇਹ ਗੱਲ ਕਦੀ ਵੀ ਨਹੀਂ ਕਵਾਂਗੇ। ਹਰ ਹਾਲ ਦੇ ਵਿੱਚ ਜਿੱਤ ਤੁਹਾਡੀ ਹੋਣੀ ਆ, ਆਖਿਰਕਾਰ ਜਿੱਤਣਾ ਤੁਸੀਂ ਆ। ਅੱਜ ਦੀ ਮੀਟਿੰਗ ਨੂੰ ਸਰਕਾਰ ਟਾਰਪੀਡੋ ਕਰਨਾ ਚਾਹੁੰਦੀ ਜੇ, ਸਰਕਾਰ ਚਾਹੁੰਦੀ ਜੇ ਕੋਈ ਨਾ।